ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਰੋਜ਼ਾਨਾ ਆਪਣਾ ਰਾਸ਼ੀਫਲ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਨੋਟੀਫਿਕੇਸ਼ਨ ਦੀ ਬੈਲ ਨੂੰ ਦਬਾ ਕੇ ਸਿਲੈਕਟ ਆਲ ਕਰ ਲਓ। ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਛੱਬੀ ਸਤੰਬਰ ਤੋਂ ਤੀਹ ਸਤੰਬਰ, ਯਾਨੀ ਕਿ ਸਤੰਬਰ ਮਹੀਨੇ ਦੇ ਕਿ ਸਤੰਬਰ ਮਹੀਨੇ ਦੇ ਇਹ ਜੋ ਆਖਰੀ ਪੰਜ ਦਿਨ ਬਚੇ ਹਨ, ਇਹਨਾਂ ਪੰਜ ਦਿਨਾਂ ਦੇ ਅੰਦਰ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਨਸੀਬ ਦਾ ਖੇਡ ਹੁਣ ਸ਼ੁਰੂ ਹੋਣ ਵਾਲਾ ਹੈ। ਇਹਨਾਂ ਪੰਜ ਦਿਨਾਂ ਵਿੱਚ ਵੱਡਾ ਯੂ ਟਰਨ ਹੋਵੇਗਾ, ਵੱਡਾ ਉਲਟ ਫੇਰ ਹੋਵੇਗਾ। ਇਹਨਾਂ ਪੰਜ ਦਿਨਾਂ ਵਿੱਚ ਇਹ ਸਮਾਂ ਤੁਹਾਡੇ ਲਈ ਅਤਿਅੰਤ ਭਾਗਾਂ ਵਾਲਾ ਸਮਾਂ ਹੈ। ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਜੀ ਦੀ ਹੁਣ ਤੁਹਾਡੇ ਉੱਪਰ ਕਿਰਪਾ ਵਰਸਣ ਵਾਲੀ ਹੈ। ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਇਹਨਾਂ ਪੰਜ ਦਿਨਾਂ ਵਿੱਚ ਤੁਹਾਨੂੰ ਹੋਣ ਵਾਲੀ ਹੈ, ਕਿਉਂਕਿ ਦੋਸਤੋ, ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ ਪੰਜ ਦਿਨਾਂ ਦੇ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਲਈ ਬਹੁਤ ਹੀ ਦੁਰਲੱਭ ਯੋਗ ਬਣਨ ਜਾ ਰਹੇ ਹਨ। ਜੀ ਹਾਂ ਦੋਸਤੋ, ਪੂਰੇ ਗਿਆਰਾਂ ਮਹੀਨਿਆਂ ਦੇ ਬਾਅਦ ਅਦਭੁਤ ਸੰਜੋਗ ਬਣਿਆ ਹੈ ਇਹਨਾਂ ਪੰਜ ਦਿਨਾਂ ਵਿੱਚ। ਇਹ ਸਮਾਂ ਪੂਰੇ ਗਿਆਰਾਂ ਮਹੀਨਿਆਂ ਤੋਂ ਬਾਅਦ ਤੁਹਾਡੇ ਲਈ ਆਇਆ ਹੈ, ਇੰਨੀਆਂ ਵੱਡੀਆਂ ਖੁਸ਼ਖਬਰੀਆਂ ਦੇ ਨਾਲ, ਜਿਨ੍ਹਾਂ ਵਿੱਚੋਂ ਪੰਜ ਵੱਡੀਆਂ ਖੁਸ਼ਖਬਰੀਆਂ ਇੱਕੋ ਵਾਰ ਤੁਹਾਨੂੰ ਮਿਲਣਗੀਆਂ, ਕਿਉਂਕਿ ਇਹਨਾਂ ਪੰਜ ਦਿਨਾਂ ਦੇ ਅੰਦਰ ਗੁਰੂ ਪੁਸ਼ਪ ਅੰਮ੍ਰਿਤ ਯੋਗ, ਸੁਭਾਗਿਆਵਾਨ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਰਬ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ ਜਿਵੇਂ ਵੱਡੇ ਹੀ ਦੁਰਲੱਭ ਯੋਗ ਹਨ, ਜਿਨ੍ਹਾਂ ਵਿੱਚ ਵੱਡੇ ਧਨ ਲਾਭ ਦੇ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਸੰਜੋਗ ਤੁਹਾਡੇ ਲਈ ਹੈ, ਜਿਸ ਕਰਕੇ ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭਕਾਰੀ ਸਮਾਂ ਸਾਬਤ ਹੋਵੇਗਾ। ਜੋ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਮਿਹਨਤ ਕੀਤੀ ਹੈ, ਉਸ ਅਨੁਸਾਰ ਹੁਣ ਤੁਹਾਨੂੰ ਸ਼ੁਭ ਫਲ ਮਿਲਣ ਵਾਲੇ ਹਨ। ਇੱਛਾਵਾਂ ਪੂਰੀਆਂ ਹੋਣ ਵਾਲੀਆਂ ਹਨ, ਤੁਹਾਡੀ ਮਿਹਨਤ ਹੁਣ ਰੰਗ ਲਿਆਉਣ ਵਾਲੀ ਹੈ। ਇਹ ਸਮਝ ਲਓ ਦੋਸਤੋ ਕਿ ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ, ਤੁਹਾਨੂੰ ਬਹੁਤ ਕੁਝ ਸੁਣਨ ਨੂੰ ਮਿਲ ਸਕਦਾ ਹੈ। ਕੌਣ ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਮਿਲਣਗੀਆਂ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਯਕੀਨ ਨਾਲ ਕਹਿੰਦੇ ਹਾਂ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਖੁਸ਼ੀ ਨਾਲ ਨੱਚਣ ਲੱਗੋਗੇ, ਮਠਿਆਈਆਂ ਵੰਡੋਗੇ, ਢੋਲ ਨਗਾਰੇ ਵੱਜਣੇ ਸ਼ੁਰੂ ਹੋ ਜਾਣਗੇ, ਕਿਉਂਕਿ ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਜੀ ਤੁਹਾਡੇ ਉੱਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ ਇਹਨਾਂ ਪੰਜ ਦਿਨਾਂ ਦੇ ਅੰਦਰ। ਤਾਂ ਦੋਸਤੋ, ਅੰਤ ਤੱਕ ਬਣੇ ਰਹੋ, ਬਿਲਕੁਲ ਵੀ ਵੀਡੀਓ ਨੂੰ ਮਿਸ ਨਾ ਕਰਨਾ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਦੇ ਨਾਲ-ਨਾਲ ਇਹਨਾਂ ਪੰਜ ਦਿਨਾਂ ਵਿੱਚ ਵਰਤਣ ਵਾਲੀਆਂ ਸਾਵਧਾਨੀਆਂ ਬਾਰੇ ਵੀ ਦੱਸਾਂਗੇ। ਕੁਝ ਜ਼ਰੂਰੀ ਗੱਲਾਂ ਤੁਹਾਨੂੰ ਧਿਆਨ ਵਿੱਚ ਰੱਖਣੀਆਂ ਹੋਣਗੀਆਂ। ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੈ ਤੇ ਇਹਨਾਂ ਗੱਲਾਂ ਤੇ ਅਮਲ ਕਰਨਾ ਹੈ, ਫਿਰ ਹੀ ਤੁਸੀਂ ਇਸ ਸਮੇਂ ਦਾ ਲਾਭ ਲੈ ਸਕੋਗੇ। ਮੌਕੇ ਨੂੰ ਆਪਣੇ ਹੱਥੋਂ ਨਾ ਜਾਣ ਦੇਣਾ ਤੇ ਤੁਸੀਂ ਨਹੀਂ ਤਾਂ ਪਛਤਾਓਗੇ। ਇਸ ਲਈ ਇੱਕ ਇੱਕ ਗੱਲ, ਇੱਕ ਇੱਕ ਪਾਠ ਵੀਡੀਓ ਦਾ ਬਹੁਤ ਹੀ ਮਹੱਤਵਪੂਰਨ ਹੈ, ਧਿਆਨ ਨਾਲ ਸੁਣਨਾ, ਪੂਰੀ ਵੀਡੀਓ ਦੇਖ ਕੇ ਜਾਣਾ। ਅੱਜ ਕੇਵਲ ਨਸੀਬ ਵਾਲਾ ਹੀ ਇਸ ਵੀਡੀਓ ਨੂੰ ਦੇਖ ਪਾਏਗਾ, ਇੰਨੀ ਮਹਾਭਾਗਾਂ ਵਾਲੀ ਵੀਡੀਓ ਹੈ। ਤਾਂ ਦੋਸਤੋ, ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਸੱਚੇ ਦਿਲੋਂ ਜੈ ਸ਼੍ਰੀ ਵਿਸ਼ਨੂੰ, ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ ਜੀ, ਜਿਸ ਨਾਲ ਭਗਵਾਨ ਵਿਸ਼ਨੂੰ ਜੀ, ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਇਹਨਾਂ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਉੱਤੇ ਸਦਾ ਹੀ ਬਣੀ ਰਹੇ। ਤਾਂ ਦੋਸਤੋ, ਸਮੇਂ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਪ੍ਰਕਾਰ ਰਹੇਗਾ ਜਗਤ ਦੇ ਪਾਲਣਹਾਰ ਭਗਵਾਨ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਛੱਬੀ ਸਤੰਬਰ ਤੋਂ ਤੀਹ ਸਤੰਬਰ, ਯਾਨੀ ਕਿ ਸਤੰਬਰ ਮਹੀਨੇ ਦੇ ਇਹਨਾਂ ਆਖਰੀ ਪੰਜ ਦਿਨਾਂ ਦਾ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਸੀਂ ਪਿਛਲੇ ਕੁਝ ਸਮੇਂ ਤੋਂ ਜੋ ਵੀ ਰੁਕਾਵਟਾਂ ਆ ਰਹੀਆਂ ਸਨ, ਜੋ ਵੀ ਮੁਸ਼ਕਲਾਂ ਆ ਰਹੀਆਂ ਸਨ, ਪਰੇਸ਼ਾਨੀਆਂ ਸਨ, ਉਹਨਾਂ ਸਭ ਨੂੰ ਦੂਰ ਕਰਨ ਵਿੱਚ ਤੁਸੀਂ ਹੁਣ ਸਫਲ ਹੋਵੋਗੇ, ਜਿਸ ਨਾਲ ਤੁਹਾਡੇ ਵਿੱਚ ਆਤਮ ਸੰਤੁਸ਼ਟੀ ਦਾ ਭਾਵ ਰਹੇਗਾ। ਰਾਜਨੀਤਿਕ, ਸਮਾਜਿਕ ਗਤੀਵਿਧੀਆਂ ਵਿੱਚ ਤੁਹਾਡਾ ਵਿਸ਼ੇਸ਼ ਯੋਗਦਾਨ ਰਹੇਗਾ। ਇਹਨਾਂ ਦਿਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਮੁਕਾਮ ਵੀ ਤੁਸੀਂ ਹਾਸਲ ਕਰੋਗੇ। ਇਹ ਜੋ ਸਮਾਂ ਹੈ ਮਾਣ ਅਤੇ ਪ੍ਰਤਿਸ਼ਠਾ ਵਧਾਉਣ ਵਾਲਾ ਹੈ। ਧਰਮ, ਕਰਮ ਅਤੇ ਅਧਿਆਤਮਿਕ ਕਾਰਜਾਂ ਵੱਲ ਤੁਹਾਡੀ ਰੁਚੀ ਜ਼ਿਆਦਾ ਵਧੇਗੀ। ਵਪਾਰ, ਘਰ ਅਤੇ ਦੁਨੀਆਂਦਾਰੀ ਦੇ ਵਿਚਕਾਰ ਬਿਹਤਰੀਨ ਸੰਤੁਲਨ ਬਣਾ ਕੇ ਤੁਸੀਂ ਰੱਖੋਗੇ। ਜੇ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੈ ਤਾਂ ਉਸ ਪੈਸੇ ਦਾ ਕੁਝ ਹਿੱਸਾ ਤੁਹਾਨੂੰ ਇਸ ਸਮੇਂ ਵਾਪਸ ਮਿਲ ਸਕਦਾ ਹੈ। ਜੇਕਰ ਕੋਸ਼ਿਸ਼ ਕਰੋਗੇ ਤਾਂ ਉਧਾਰ ਦਿੱਤਾ ਹੋਇਆ ਪੈਸਾ ਤੁਹਾਨੂੰ ਜ਼ਰੂਰ ਮਿਲੇਗਾ। ਇਹ ਸਮਾਂ ਹੋਵੇਗਾ। ਵੈਸੇ ਤਾਂ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇ ਤੁਸੀਂ ਬਿਜ਼ਨਸ, ਵਪਾਰ ਕਰਦੇ ਹੋ ਤਾਂ ਉੱਥੇ ਤੋਂ ਵੀ ਧਨ ਲਾਭ ਦੇ ਪ੍ਰਬਲ ਯੋਗ ਹਨ। ਜੋ ਵੀ ਮੌਕਾ ਮਿਲੇ ਹੱਥੋਂ ਨਾ ਜਾਣ ਦੇਣਾ। ਬਹੁਤ ਚੰਗਾ ਸਮਾਂ ਹੈ ਤੁਹਾਡੇ ਲਈ। ਵੱਡੇ ਬਜ਼ੁਰਗਾਂ ਦਾ ਸਨੇਹ ਅਤੇ ਆਸ਼ੀਰਵਾਦ ਤੁਹਾਡੇ ਉੱਤੇ ਬਣਿਆ ਰਹੇਗਾ। ਕਿਸੇ ਜ਼ਰੂਰਤਮੰਦ ਮਿੱਤਰ ਦੀ ਮਦਦ ਕਰਨ ਦੇ ਨਾਲ ਮਨ ਵਿੱਚ ਤੁਹਾਨੂੰ ਖੁਸ਼ੀ ਹੋਵੇਗੀ। ਆਪਣੇ ਅਸੂਲਾਂ ਅਤੇ ਸਿਧਾਂਤਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਮਝੌਤਾ ਨਾ ਕਰੋ ਤਾਂ ਤੁਹਾਡੇ ਲਈ ਚੰਗਾ ਰਹੇਗਾ। ਅਜਿਹਾ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਸੀਂ ਆਪਣੇ ਵਿਹਾਰ ਅਤੇ ਮਧੁਰ ਭਾਸ਼ਾ ਦੁਆਰਾ ਜੇਕਰ ਕੋਈ ਖਰਾਬ ਸੰਬੰਧ ਹੈ ਉਹਨਾਂ ਨੂੰ ਸੁਧਾਰਨ ਵਿੱਚ ਸਫਲ ਰਹੋਗੇ। ਤੁਹਾਡੀ ਸਕਾਰਾਤਮਕ ਸੋਚ ਜਿਵੇਂ ਕਿ ਭਾਗ ਅਪੇਖਾ, ਕਰਮ ਤੇ ਵਿਸ਼ਵਾਸ ਕਰਨਾ ਤੁਹਾਡੇ ਲਈ ਸਦਭਾਵਿਕ ਹੀ ਉੱਤਮ ਪ੍ਰਸਿੱਧੀਆਂ ਉਤਪੰਨ ਕਰੇਗਾ। ਨਾਲ ਹੀ ਘਰ ਵਿੱਚ ਇਸ ਸਮੇਂ ਕੋਈ ਧਾਰਮਿਕ ਆਯੋਜਨ ਵੀ ਹੋ ਸਕਦਾ ਹੈ। ਆਪਣੀ ਸਮਝ ਬੂਝ ਅਤੇ ਬੁੱਧੀਤਾ ਦੁਆਰਾ ਤੁਸੀਂ ਆਪਣੇ ਸਭ ਕਾਰਜਾਂ ਨੂੰ ਸੁਚਾਰੂ ਰੂਪ ਨਾਲ ਸੰਪੂਰਨ ਸਫਲ ਹੋਵੋਗੇ। ਕਾਰਜ ਨੂੰ ਯੋਜਨਾਬੱਧ ਢੰਗ ਨਾਲ ਕਰਨਾ ਤੁਸੀਂ ਵਿਸ਼ੇਸ਼ ਸਫਲਤਾ ਪ੍ਰਦਾਨ ਕਰੋਗੇ। ਘਰ ਵਿੱਚ ਮਿੱਤਰਾਂ ਜਾਂ ਫਿਰ ਮਹਿਮਾਨਾਂ ਦਾ ਆਗਮਨ ਰਹੇਗਾ। ਨਾਲ ਹੀ ਤੁਹਾਨੂੰ ਸਾਵਧਾਨੀ ਦੇ ਤੌਰ ਤੇ ਦੱਸ ਦਈਏ ਕਿ ਕਈ ਵਾਰ ਤੁਹਾਡਾ ਮਨਮੌਜੀ ਸੁਭਾਅ ਦੂਜਿਆਂ ਲਈ ਪਰੇਸ਼ਾਨੀ ਦਾ ਕਾਰਨ ਵੀ ਬਣ ਸਕਦਾ ਹੈ। ਘਰ ਵਿੱਚ ਪਰਿਵਾਰਕ ਮੈਂਬਰਾਂ ਨਾਲ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਗਲਤਫਹਿਮੀ ਵੀ ਹੋ ਸਕਦੀ ਹੈ, ਜਿਸ ਦੀ ਵਜ੍ਹਾ ਕਿਸੇ ਬਾਹਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ ਜਾਂ ਘਰ ਪਰਿਵਾਰ ਦੇ ਕਿਸੇ ਵੀ ਲੋਕਾਂ ਦੇ ਨਾਲ, ਆਂਢ ਗੁਆਂਢ ਦੇ ਨਾਲ ਤੁਸੀਂ ਮਿੱਠੇ ਸੰਬੰਧ ਬਣਾ ਕੇ ਰੱਖੋ। ਮਿੱਠੇ ਸੰਬੰਧ ਦਾ ਅਰਥ ਹੈ ਗਲਤ ਬੋਲੀ ਦਾ ਪ੍ਰਯੋਗ ਨਾ ਕਰੋ, ਚੰਗਾ ਬੋਲੋ, ਮਿਠਾਸ ਰੱਖੋ ਆਪਣੀ ਬੋਲੀ ਵਿੱਚ। ਨਹੀਂ ਤਾਂ ਤੁਹਾਡੇ ਲਈ ਗਲਤ ਵਿਵਹਾਰ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਜੋ ਕੰਮ ਬਣਨ ਵਾਲਾ ਹੋਵੇਗਾ ਉਹ ਵੀ ਵਿਗੜ ਸਕਦਾ ਹੈ ਤੁਹਾਡੇ ਗਲਤ ਵਿਵਹਾਰ ਤੋਂ। ਇਸ ਲਈ ਤੁਸੀਂ ਆਪਣਾ ਕੋਈ ਵੀ ਕਾਰਜ ਕਰੋ ਤਾਂ ਸੋਚ ਸਮਝ ਕੇ ਕਰੋ, ਮਿੱਠੀ ਬੋਲੀ ਰੱਖੋ, ਮਿਠਾਸ ਰੱਖੋ, ਵਿਵਹਾਰ ਨੂੰ ਚੰਗਾ ਬਣਾ ਕੇ ਰੱਖੋ, ਤੁਹਾਡੇ ਲਈ ਇਹ ਲਾਭਕਾਰੀ ਹੋਵੇਗਾ। ਨਾਲ ਹੀ ਨਾਲ ਇੱਕ ਗੱਲ ਦਾ ਧਿਆਨ ਰੱਖੋ, ਜਿਸ ਤੇ ਤੁਸੀਂ ਵੱਧ ਵਿਸ਼ਵਾਸ ਕਰਦੇ ਹੋ ਜਾਂ ਤੁਹਾਡਾ ਕੋਈ ਨਜ਼ਦੀਕੀ ਹੈ, ਤੁਹਾਨੂੰ ਠੱਗੀ ਕਰ ਸਕਦਾ ਹੈ ਤੁਹਾਡੇ ਨਾਲ ਜਾਂ ਤੁਹਾਨੂੰ ਧੋਖਾ ਦੇ ਸਕਦਾ ਹੈ, ਥੋੜ੍ਹਾ ਸਾਵਧਾਨ ਰਹੋ। ਅਤੇ ਨੌਜਵਾਨ ਵਰਗ ਅਤੇ ਆਪਣੇ ਕੈਰੀਅਰ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਾ ਕਰੋ, ਭਵਿੱਖ ਲਈ ਨਹੀਂ ਤਾਂ ਨੁਕਸਾਨ ਹੋ ਸਕਦਾ ਹੈ। ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਜ਼ਰੂਰੀ ਹੈ। ਜੇ ਗੱਲ ਕਰੀਏ ਲਵ ਲਾਈਫ ਦੀ ਤਾਂ ਪ੍ਰੇਮ ਸੰਬੰਧਾਂ ਦੇ ਨਜ਼ਰੀਏ ਦੇ ਨਾਲ ਕਰੀਏ ਗੱਲ ਤਾਂ ਦੋਸਤੋ ਤੁਹਾਨੂੰ ਦੱਸ ਦਈਏ ਪਤੀ ਪਤਨੀ ਦੇ ਵਿਚਕਾਰ ਨਜ਼ਦੀਕੀਆਂ ਵਧਣਗੀਆਂ ਤੇ ਜਿਹੜੇ ਨਹੀਂ ਵਿਆਹੇ ਤੇ ਉਹਨਾਂ ਦੇ ਸੰਬੰਧ ਜਿਹੜੇ ਹਨ ਉਹ ਘਰ ਵਿੱਚ ਉਹਨਾਂ ਦੇ ਵਿਆਹ ਦੇ ਪ੍ਰਸਤਾਵ ਉਹਨਾਂ ਨੂੰ ਆਉਣਗੇ, ਵਿਆਹ ਦੇ ਯੋਗ ਬਣਨਗੇ। ਨਾਲ ਹੀ ਨਾਲ ਵੱਧ ਵਿਅਸਤਾ ਦੇ ਕਾਰਨ ਤੁਸੀਂ ਪਰਿਵਾਰ 'ਤੇ ਕੁਝ ਸਮਾਂ ਧਿਆਨ ਨਹੀਂ ਦੇ ਪਾਓਗੇ ਕੁਝ ਸਮੇਂ ਲਈ, ਪਰੰਤੂ ਜੀਵਨ ਸਾਥੀ ਅਤੇ ਘਰ ਪਰਿਵਾਰ ਦਾ ਸਹਿਯੋਗ ਪਰਿਵਾਰਿਕ ਵਾਤਾਵਰਨ ਨੂੰ ਉਚਿਤ ਬਣਾਏਗਾ। ਘਰ ਪਰਿਵਾਰ ਲਈ ਵਿਹਾਰਿਕ ਜੀਵਨ ਲਈ ਚੰਗਾ ਸਮਾਂ ਹੈ। ਪ੍ਰੇਮ ਪ੍ਰਸੰਗਾਂ ਲਈ ਵੀ ਸਮਾਂ ਚੰਗਾ ਰਹੇਗਾ, ਲਾਭ ਉਠਾਓ ਸਮੇਂ ਦਾ। ਜੇ ਗੱਲ ਵਪਾਰ ਦੀ ਕਰੀਏ, ਕੈਰੀਅਰ ਦੀ ਕਰੀਏ, ਬਿਜ਼ਨਸ ਵਪਾਰ ਦੀ, ਤਾਂ ਤੁਹਾਨੂੰ ਦੱਸ ਦਈਏ ਇਹ ਜੋ ਸਮਾਂ ਰਹੇਗਾ ਤੁਹਾਡੀ ਰਾਸ਼ੀ ਵਾਲਿਆਂ ਲਈ ਬਹੁਤ ਹੀ ਚੰਗਾ ਸਮਾਂ ਸਾਬਤ ਹੋਵੇਗਾ। ਬਿਜ਼ਨਸ ਵਪਾਰ ਦੇ ਸੰਬੰਧਿਤ ਜੇ ਤੁਹਾਡਾ ਕੋਈ ਖਾਣ ਪੀਣ ਦਾ ਵਪਾਰ ਹੈ ਜਾਂ ਕੋਈ ਇੰਪੋਰਟ ਐਕਸਪੋਰਟ ਦਾ ਕੰਮ ਹੈ ਜਾਂ ਫਿਰ ਤੇਲ ਦਾ ਕੋਈ ਬਿਜ਼ਨਸ ਹੈ, ਮਤਲਬ ਕੋਈ ਵੀ ਬਿਜ਼ਨਸ ਤੁਸੀਂ ਕਰਦੇ ਹੋ ਉਸ ਵਿੱਚ ਤੁਹਾਨੂੰ ਵੱਧ ਮੁਨਾਫਾ ਦੇਖਣ ਨੂੰ ਮਿਲੇਗਾ। ਆਪਣੀ ਮਿਹਨਤ ਨੂੰ ਜਾਰੀ ਰੱਖੋ, ਕੋਈ ਵੀ ਮੌਕਾ ਆਵੇ ਹੱਥੋਂ ਨਾ ਜਾਣ ਦਿਓ, ਕਿਉਂਕਿ ਤੁਸੀਂ ਵੱਡੀਆਂ ਉਚਾਈਆਂ ਨੂੰ ਛੂਹਣ ਵਾਲੇ ਹੋ।
ਇਸ ਸਮੇਂ ਨੌਕਰੀ ਵਾਲੇ ਲੋਕਾਂ ਨੂੰ ਦਫ਼ਤਰ ਵਿੱਚ ਜੋ ਵੀ ਕਾਰਜ ਮਿਲੇਗਾ, ਉਹ ਸਮੇਂ 'ਤੇ ਪੂਰਾ ਕਰੋਗੇ ਅਤੇ ਨਾਲ ਹੀ ਕੀ ਹੋਵੇਗਾ ਕਿ ਤੁਹਾਡੇ ਜੋ ਬੌਸ ਹਨ, ਤੁਹਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੋਣਗੇ, ਤੁਹਾਡੇ ਕੰਮ ਦੀ ਪ੍ਰਸ਼ੰਸਾ ਕਰਨਗੇ, ਤੁਹਾਡੀ ਤਾਰੀਫ ਕਰਨਗੇ, ਤੁਹਾਡੇ ਲਈ ਪ੍ਰਮੋਸ਼ਨ ਜਾਂ ਫਿਰ ਟਰਾਂਸਫਰ ਦੇ ਵੀ ਯੋਗ ਹਨ। ਮਨਚਾਹਾ ਟਰਾਂਸਫਰ ਤੁਹਾਨੂੰ ਮਿਲ ਜਾਵੇਗਾ, ਪ੍ਰਮੋਸ਼ਨ ਮਿਲੇਗਾ, ਵੇਤਨ ਵਰਿੱਧੀ ਦੇ ਯੋਗ ਰਹਿਣਗੇ। ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਤਾਂ ਘਰ ਪਰਿਵਾਰ ਵਿੱਚ ਖੁਸ਼ੀਨੁਮਾ ਵਾਤਾਵਰਨ ਰਹੇਗਾ ਅਤੇ ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਲਈ ਵੀ ਮਨਚਾਹੀ ਨੌਕਰੀ ਦੇ ਪ੍ਰਬਲ ਯੋਗ ਹਨ। ਜੇ ਕਿਤੇ ਇੰਟਰਵਿਊ ਦਿੱਤਾ ਹੋਇਆ ਹੈ ਤਾਂ ਇੰਟਰਵਿਊ ਦੇ ਚੰਗੇ ਰਿਜ਼ਲਟ ਉਹਨਾਂ ਦੇ ਆ ਸਕਦੇ ਹਨ ਤੇ ਜੋ ਨੌਕਰੀ ਲਈ ਕੋਸ਼ਿਸ਼ ਕਰ ਰਹੇ ਹਨ ਤਾਂ ਉਹਨਾਂ ਨੂੰ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ। ਉਹਨਾਂ ਦੇ ਮਨ ਮੁਤਾਬਕ ਉਹਨਾਂ ਨੂੰ ਨੌਕਰੀ ਪ੍ਰਾਪਤ ਹੋ ਸਕਦੀ ਹੈ। ਬਹੁਤ ਹੀ ਚੰਗਾ ਯੋਗ ਬਣ ਰਿਹਾ ਹੈ। ਆਰਥਿਕ ਦ੍ਰਿਸ਼ਟੀਕੋਣ ਤੋਂ ਵੀ ਸਮਾਂ ਚੰਗਾ ਹੈ। ਧਨ ਲਾਭ ਦੇ ਪ੍ਰਬਲ ਯੋਗ ਹਨ। ਰੁਕਿਆ ਹੋਇਆ ਧਨ ਵਾਪਸ ਮਿਲ ਜਾਵੇਗਾ ਤੁਹਾਨੂੰ। ਨੌਕਰੀ ਪੇਸ਼ਾ ਲੋਕਾਂ ਲਈ ਪ੍ਰਮੋਸ਼ਨ ਹੋਵੇਗਾ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਚੰਗੀ ਤੁਹਾਨੂੰ ਲੱਗੀ ਤਾਂ ਵੀਡੀਓ ਨੂੰ ਅੱਗੇ ਆਪਣੇ ਕੁੰਭ ਰਾਸ਼ੀ ਵਾਲੇ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।